ਇੱਦਾਂ ਦੇ ਮੈਂ ਗੁਰੂ ਰਾਮਦਾਸ ਮਹਾਰਾਜ ਦੇ ਦਰ ਤੇ ਬੰਦੇ ਵੇਖੇ ਨੇ ਜਿਨ੍ਹਾਂ ਨੂੰ ਡਾਕਟਰਾਂ ਨੇ ਕਿਹਾ ਇਹ ਕੰਮ ਨਹੀਂ ਹੋ ਸਕਦਾ। ਜਦੋਂ ਗੁਰੂ ਦੇ ਦਰ ਤੇ ਸੇਵਾ ਤੇ ਲੱਗ ਗਏ, ਜਿਹੜਾ ਕੁਝ ਨਹੀਂ ਸੀ ਹੋ ਸਕਦਾ ਗੁਰੂ ਨੇ ਉਹ ਵੀ ਕਰਤਾ। ਕੋਈ ਰੋਗ ਨਹੀਂ ਹਟ ਰਿਹਾ, ਸੇਵਾ ਕਰਕੇ ਵੇਖ। ਤੇਰੇ ਕੋਲ ਧਨ ਨਹੀਂ ਜੁੜਦਾ। ਅੱਛਾ, ਹੁਣ ਆਹੀ ਚਾਰ ਪੰਜ ਗੱਲਾਂ ਨੇ। ਧਨ ਜੁੜਦਾ ਨਹੀਂ, ਬਰਕਤ ਨਹੀਂ ਪੈਂਦੀ। ਸੱਜਣਾ, ਗੁਰੂ ਦੇ ਦਰ ਤੇ ਸੇਵਾ ਕਰ, ਬਰਕਤਾਂ ਪੈਣੀਆਂ ਸ਼ੁਰੂ ਹੋ ਜਾਣਗੀਆਂ। ਤੇਰੀ ਸੁਰਤ ਸ਼ਬਦ ਵਿੱਚ ਨਹੀਂ ਜੁੜਦੀ, ਸੁਰਤੀ ਵਿੱਚ ਵਿਕਾਰ ਆਉਂਦੇ ਨੇ, ਮਾੜੀਆਂ ਚੀਜ਼ਾਂ ਮਾੜੀਆਂ ਗੱਲਾਂ ਸੁਰਤ ਵਿੱਚ ਆਉਂਦੀਆਂ ਨੇ। ਸੱਜਣਾ, ਗੁਰੂ ਦੇ ਦਰ ਉੱਤੇ ਸੇਵਾ ਕਰ, ਭਾਂਡੇ ਮਾਂਜ, ਤੇਰੀ ਸੁਰਤ ਜੁੜਨ ਲੱਗ ਜਾਏਗੀ। ਇਹ ਸਾਰੀਆਂ ਗੱਲਾਂ ਇੱਕੋ ਸ਼ਬਦ ਵਿੱਚ। ਸ਼ਬਦ ਪੜ੍ਹੋ। ਉੱਥੇ ਮਹਾਰਾਜ ਕਹਿੰਦੇ ਪਾਸ਼ੰ ਕਰੋਤ ਅਗਰਣੀ ਵੈ, ਪਾਸ਼ੰ ਕਰੋਤ ਅਗਰਣੀ ਵੈ। ਕਹਿੰਦੇ ਪਛੜੇ ਹੋਏ ਨੂੰ ਗੁਰੂ ਆਗੂ ਬਣਾ ਦਿੰਦਾ, ਪਰ ਕੋਈ ਸੇਵਾ ਕਰੇ। ਪਾਸ਼ੰ ਕਰੋਤ ਅਗਰਣੀ ਵੈ ਨਿਰਾਸੰ ਆਸ ਪੂਰਨ। ਨਿਰਧਨ ਪੈੰਗ ਧਨਵੰਤੇ, ਤੂੰ ਨਿਰਧਨ ਸੀ, ਤੈਨੂੰ ਧਨਵਾਨ ਬਣਾ ਸਕਦਾ ਹੈ। ਨਿਰਧਨ ਪੈੰਗ ਧਨਵੰਤੇ, ਰੋਗੀਅੰਗ ਰੋਗ ਖੰਡਨ। ਭਗਤਿਅੰ ਭਗਤ ਦਾਨੰ, RAM ਨਾਮ ਗੁਣ ਕੀਰਤਨ। ਪਾਰ ਬ੍ਰਹਮ ਪੁਰਖ ਦਾਤਾਰੈ, ਨਾਨਕ ਗੁਰ ਸੇਵਾ ਕਿਨੈ ਨਾ ਲਭਤੇ। ਕਿਹੜੀ ਚੀਜ਼ ਹੈ ਜਿਹੜੀ ਸੇਵਾ ਚੋਂ ਨਹੀਂ ਲੱਭਦੀ? ਪਰ ਕੋਈ ਸੇਵਾ ਕਰਕੇ ਵੇਖੇ। ਸੇਵਾ ਤੇ ਸਿਮਰਨ ਦੋਏ ਚੀਜ਼ਾਂ ਬੰਦੇ ਨੂੰ ਬੰਦੀ ਤੋਂ ਮੁਕਤ ਕਰਾ ਦਿੰਦੀਆਂ। ਅੱਜ ਉਹ ਬੰਦੇ ਜਿਉਂਦੇ ਨੇ ਜਿਨ੍ਹਾਂ ਨੂੰ 30 ਸਾਲ ਦੀ ਕੈਦ ਸਰਕਾਰ ਵੱਲੋਂ ਬੋਲ ਗਈ, ਅਦਾਲਤ ਤੋਂ 30 ਸਾਲ ਦੀ ਬਾਮੁਸ਼ੱਕਤ ਕੈਦ ਟਾਟਾ ਲੱਗ ਗਈ। ਉਹ ਬੰਦੇ ਜਿਉਂਦੇ ਨੇ। ਤਾਂ ਉਹ ਸੱਜਣ ਮੈਨੂੰ ਦੱਸੇ, ਕਹਿੰਦਾ ਭਾਈ ਸਾਹਿਬ 30 ਸਾਲ ਦੀ ਮੈਨੂੰ ਸਜ਼ਾ ਸੁਣਾਤੀ ਜੱਜ ਨੇ, ਖਾੜਕੂਆਂ ਦੇ ਕੇਸ ਵਿੱਚ 30 ਸਾਲ ਦੀ ਸਜ਼ਾ ਸੁਣਾਤੀ। ਉਹੀ ਕਹਿੰਦਾ ਕਤਲ ਪਾਤੇ। ਕਹਿੰਦਾ ਜਦੋਂ ਮੈਨੂੰ ਨਾਭਾ ਜੇਲ੍ਹ 'ਚ ਘੱਲਿਆ ਨਾ, ਉੱਥੇ ਇੱਕ ਥਾਣੇਦਾਰ ਹਮਦਰਦੀ ਕਰਕੇ ਕਹਿੰਦਾ ਕਿੱਦਾਂ ਘਰੋਂ ਠੀਕ ਹੈ? ਕਹਿੰਦਾ ਮੈਂ ਕਿਹਾ ਜੀ ਠੀਕ ਠੀਕ ਹੀ ਆ, 2.5 ਕਿੱਲੇ ਜ਼ਮੀਨ ਹੈ, ਦੋ ਭਾਈ ਆ, ਬਜ਼ੁਰਗ ਮਾਂ ਪਿਓ ਆ। ਕਹਿੰਦਾ ਪਰਿਵਾਰ? ਕਹਿੰਦਾ ਮੈਂ ਕਿਹਾ ਜੀ ਦੋ ਬੱਚੀਆਂ ਛੋਟੀਆਂ ਛੋਟੀਆਂ। ਉਹ ਕਹਿੰਦਾ ਫਿਰ ਤਾਂ ਬੜਾ ਮਾੜਾ ਵੇ, ਬੱਚੇ ਕਿਵੇਂ ਪੜ੍ਹਨਗੇ ਤੇਰੇ? ਕਹਿੰਦਾ ਮੈਂ ਕਿਹਾ ਆਪੇ ਗੁਰੂ ਨੇ ਪਾਲ ਦੇਣੇ। ਕਹਿੰਦਾ ਫਿਰ 30 ਸਾਲ ਦੀ ਕੈਦ ਹੋ ਗਈ ਹੈ, ਕੀ ਮਹਿਸੂਸ ਹੋ ਰਿਹਾ?
ਕਹਿੰਦਾ ਮੈਂ ਉਹਨੂੰ ਕਿਹਾ ਮਹਿਸੂਸ ਕੀ ਹੋਣਾ, ਕੱਟਣੀ ਆ, ਜੇ ਹੁਣ ਕੈਦ ਹੋਏ ਗਈ ਆ ਹੁਣ ਤਾਂ ਕੱਟਣੀ ਪਊਗੀ। ਕਹਿੰਦਾ ਉਸੇ ਜੇਲ੍ਹ ਵਿੱਚ ਮੈਨੂੰ ਇੱਕ ਗੁਰਸਿੱਖ ਮਿਲਿਆ, ਉਹ ਵੀ ਪਿਛਲੇ 7-8 ਸਾਲ ਤੋਂ ਜੇਲ੍ਹ ਵਿੱਚ ਸੀ। ਉਹਨੇ ਮੈਨੂੰ ਜਾਂਦਿਆਂ ਪਹਿਲੇ ਦਿਨ ਹੀ ਪਿਆਰ ਕਰਕੇ ਸੁਖਮਨੀ ਸਾਹਿਬ ਦਾ ਗੁਟਕਾ ਦਿੱਤਾ, ਸੁਖਮਨੀ ਸਾਹਿਬ ਦਾ। ਉਹ ਕਹਿੰਦਾ ਲੈ ਵੇ ਸੱਜਣਾ, ਸੱਜਣਾ ਜੇਲ੍ਹ ਵਿੱਚ ਤਾਂ 4 ਦਿਨ ਕੱਟਣੇ ਵੀ ਔਖੇ ਨੇ, ਜੇਲ੍ਹ ਵਿੱਚ ਤਾਂ 30 ਦਿਨ ਕੋਈ ਮਹੀਨਾ ਇੱਕ ਕੱਟਣਾ ਪੈ ਜਾਏ, 30 ਦਿਨ ਕੱਟਣੇ ਔਖੇ ਨੇ, 30 ਸਾਲ ਤਾਂ ਬਹੁਤ ਲੰਬੀ ਕੈਦ ਹੈ, ਪਰ ਆਹ ਲੈ ਗੁਰੂ ਅਰਜਨ ਸਾਹਿਬ ਦਾ ਸੁਖਮਨੀ ਸਾਹਿਬ ਦਾ ਗੁਟਕਾ, ਤੈਨੂੰ 30 ਸਾਲ ਇਦਾਂ ਲੱਗਣਗੇ ਜਿਵੇਂ 30 ਦਿਨਾਂ ਵਿੱਚ ਨਿਬੜ ਗਿਆ ਹੋਵੇਗਾ। ਕਹਿੰਦਾ ਬਾਣੀ ਪੜ੍ਹਿਆ ਕਰ, ਆਹ ਲੈ ਸੁਖਮਨੀ ਸਾਹਿਬ ਦਾ ਗੁਟਕਾ, ਤੈਨੂੰ 30 ਸਾਲ ਵੀ ਇਦਾਂ ਲੱਗਣੇ ਜਿਵੇਂ 30 ਦਿਨਾਂ 'ਚ ਕੈਦ ਮੁੱਕ ਗਈ। ਉਹ ਕਹਿੰਦਾ ਭਾਈ ਸਾਹਿਬ ਜੀ ਮੈਂ ਉਹ ਗੁਟਕਾ ਸਾਹਿਬ ਲਿਆ, ਪੜ੍ਹਨਾ ਸ਼ੁਰੂ ਕੀਤਾ। ਪਹਿਲਾਂ ਪਿੰਡ 'ਚ ਸੁਣਦੇ ਹੀ ਸੀ ਪਾਠ, ਕੀਤਾ ਨਹੀਂ ਸੀ। ਪਹਿਲੇ ਦਿਨ ਮੈਂ ਹੌਲੀ ਹੌਲੀ ਪਾਠ ਕੀਤਾ। ਕਹਿੰਦਾ ਸੁਖਮਨੀ ਸਾਹਿਬ ਕਰਨ ਨੂੰ ਮੈਨੂੰ 2.5 ਘੰਟੇ 2.75 ਲੱਗ ਗਏ, ਕਿਉਂਕਿ ਹੌਲੀ ਹੌਲੀ ਪੜ੍ਹਿਆ ਨਾ, ਪੜ੍ਹਿਆ ਨਹੀਂ ਸੀ ਕਦੇ। ਪਰ ਕਹਿੰਦਾ ਮੈਨੂੰ ਉਹ 2.5 ਘੰਟੇ ਭੁੱਲ ਗਏ ਕਿ ਮੈਂ ਜੇਲ੍ਹ ਵਿੱਚ ਆ, ਮੈਨੂੰ ਕੈਦ ਹੋ ਗਈ ਆ, ਮੇਰੇ ਛੋਟੇ ਛੋਟੇ ਬੱਚੇ ਆ, ਮੇਰਾ ਬੁੱਢਾ ਮਾਂ ਪਿਓ ਆ, ਸਭ ਕੁਝ ਭੁੱਲ ਗਿਆ ਪਾਠ ਪੜ੍ਹਦੇ। ਮਨ ਬੜਾ ਵਿਰਾਗ ਚ ਆਇਆ, ਬਾਣੀ ਚ ਚਿੱਤ ਜੁੜ ਗਿਆ, ਰੋਜ਼ ਸੁਖਮਨੀ ਸਾਹਿਬ ਕਰਨ ਲੱਗ ਪਿਆ। 2.5 2.75 ਘੰਟੇ 'ਚ ਪਾਠ ਕਰਨ ਵਾਲਾ 1.5 ਘੰਟੇ ਤੇ ਆ ਗਿਆ, ਸੁਖਮਨੀ ਸਾਹਿਬ ਯਾਦ ਹੋ ਗਿਆ। ਤੁਸੀਂ ਹੈਰਾਨ ਹੋਵੋਗੇ, ਉਹ ਕਹਿੰਦਾ 30 ਸਾਲ ਦੀ ਕੈਦ ਤੇ ਭਾਈ ਸਾਹਿਬ 3 ਮਹੀਨੇ ਮੇਰੇ ਪੂਰੇ ਨਹੀਂ ਹੋਏ, ਜਿੱਦਣ ਸੋਢੀ ਵਕੀਲ ਨੇ ਲਿਆ ਕੇ ਜ਼ਮਾਨਤ ਮੋਹਰੇ ਰੱਖ ਦਿੱਤੀ ਤੇ ਉਹ ਕਹਿੰਦਾ ਤੇਰੀ ਜ਼ਮਾਨਤ ਹੋ ਗਈ ਹੈ। 30 ਸਾਲ ਦੀ ਕੈਦ ਸੀ, ਮੈਨੂੰ 3 ਮਹੀਨਿਆਂ ਵਿੱਚ ਜ਼ਮਾਨਤ ਮਿਲ ਗਈ। ਉਹ ਤੋਂ ਬਾਅਦ ਅਸੀਂ ਕੇਸ ਉੱਪਰ ਲਾਇਆ, ਉਹ ਕੇਸ ਵਿੱਚੋਂ ਮੈਨੂੰ ਗੁਰੂ ਨੇ ਵਰੀ ਕਰਾਤਾ। 30 ਸਾਲ ਦੀ ਕੈਦ ਵਾਕਈ 3 ਮਹੀਨਿਆਂ 'ਚ ਖਤਮ ਹੋ ਗਈ। ਸੱਜਣੋਂ ਗੁਰੂ ਦੀ ਬਾਣੀ ਹੈ, ਆ ਤਾਂ ਦੁਨੀਆ ਦੀਆਂ ਜੇਲ੍ਹਾਂ ਨੇ, ਕੋਈ ਬਾਣੀ ਨਾਲ ਜੁੜ ਜਾਏ, ਇਹ ਸੱਚ ਹੈ, ਜਨਮ ਮਰਨ ਤੋਂ ਮੁਕਤ ਹੋ ਜਾਏ। ਬਾਣੀ ਸਾਡੇ ਦੁੱਖ ਨੂੰ ਘਟਾਉਂਦੀ ਹੈ, ਕਿਉਂਕਿ ਬਾਣੀ ਗੁਰੂ, ਗੁਰੂ ਹੈ ਬਾਣੀ, ਵਿੱਚ ਬਾਣੀ ਅੰਮ੍ਰਿਤ ਸਾਰੇ, gurbani ਕਹੈ ਸੇਵਕ ਜਨ ਮਾਨੈ ਪ੍ਰਤੱਖ ਗੁਰੂ ਨਿਸਤਾਰੇ। ਕਿਹੜੀ ਚੀਜ਼ ਹੈ ਜਿਹੜੀ ਸੇਵਾ ਚੋਂ ਨਹੀਂ ਮਿਲਦੀ? ਕੋਈ ਸੇਵਾ ਕਰਕੇ ਵੇਖੇ। ਸ਼੍ਰੀ ਗੁਰੂ ਰਾਮਦਾਸ ਮਹਾਰਾਜ ਦਾ ਦਰਬਾਰ ਸਜਿਆ। ਧੰਨ ਗੁਰੂ ਰਾਮਦਾਸ ਮਹਾਰਾਜ ਜੀ 7 ਸਾਲ ਗੁਰਤਾ ਗੱਦੀ ਤੇ ਰਹੇ। ਆ ਧਿਆਨ ਨਾਲ ਸੁਣਿਓ, ਥੋੜੇ ਮਿੰਟ ਰਹਿ ਗਏ ਨੇ। ਔਰ ਗੁਰੂ ਰਾਮਦਾਸ ਮਹਾਰਾਜ ਜੀ ਨੇ ਇੱਕ ਦਿਨ ਹੁਕਮ ਕੀਤਾ, ਕਹਿੰਦੇ ਭਾਈ ਗੁਰਦਾਸ ਜੀ, ਬਾਬਾ ਬੁੱਢਾ ਜੀ, ਆਪਣੇ ਕੋਲ ਕੰਮ ਜ਼ਿਆਦਾ ਹੈ, ਬੰਦੇ ਘੱਟ ਨੇ, ਦਿਹਾੜੀ ਉੱਤੇ ਬੰਦੇ ਰੱਖ ਲਓ। ਕੰਮ ਜ਼ਿਆਦਾ ਹੈ, ਬੰਦੇ ਘੱਟ ਨੇ, ਦਿਹਾੜੀ ਉੱਤੇ ਬੰਦੇ ਰੱਖ ਲਓ। ਮਹਾਰਾਜ ਸਤ ਵਚਨ। ਹੁਣ ਸੇਵਾਦਾਰ ਕੋਈ 2 ਘੰਟੇ ਸੇਵਾ ਕਰਦਾ, ਕੋਈ 4 ਘੰਟੇ, ਇਸ ਲਈ ਸੇਵਾਦਾਰਾਂ ਕੋਲੋਂ ਸੇਵਾ ਪੂਰੀ ਨਹੀਂ ਹੋ ਰਹੀ, ਦਿਹਾੜੀ ਤੇ ਬੰਦੇ ਰੱਖ ਲਓ। ਬੰਦੇ ਰੱਖ ਲੈ ਦਿਹਾੜੀ ਤੇ। ਜਿਹੜੇ ਬੰਦੇ ਦਿਹਾੜੀ ਲਾਉਂਦੇ, ਉਹਨਾਂ ਨੂੰ ਸ਼ਾਮਾਂ ਨੂੰ ਗੁਰੂ ਰਾਮਦਾਸ ਮਹਾਰਾਜ ਬਾਬਾ ਬੁੱਢਾ ਸਾਹਿਬ ਦੀ ਡਿਊਟੀ ਲਾਉਂਦੇ। ਜਿੱਥੇ ਬਾਬੇ ਬੁੱਢੇ ਦੀ ਵੇਰ ਹੈ, ਬਾਬਾ ਬੁੱਢਾ ਸਾਹਿਬ ਦੀ ਵੇਰ ਕੋਲ ਬਾਬਾ ਬੁੱਢਾ ਸਾਹਿਬ ਦਿਹਾੜੀ ਦਿੰਦੇ। ਸੇਵਾ ਕਰਦੇ 2 ਘੰਟੇ, 4 ਘੰਟੇ, ਉਹਨਾਂ ਨੂੰ ਸ੍ਰੀ ਗੁਰੂ ਰਾਮਦਾਸ ਮਹਾਰਾਜ ਜਿੱਥੇ ਲਾਚੀ ਬੇਰੀ ਹੈ, ਉੱਥੇ ਸ਼ਾਮਾਂ ਨੂੰ ਪਿਆਰ ਤੇ ਪ੍ਰਸ਼ਾਦ ਦਿੰਦੇ। ਕਦੇ ਤੁਸੀਂ ਦਰਬਾਰ ਸਾਹਿਬ ਜਾਓ ਤਾਂ ਸਰੋਵਰ ਦੇ ਕੰਢੇ 3 ਬੇਰੀਆਂ ਨੇ। ਇੱਕ ਬੇਰੀ ਦਾ ਨਾਮ ਹੈ ਲਾਚੀ ਬੇਰੀ। ਉਹ ਪਤਾ ਕਿੱਥੇ ਹੈ? ਜਿੱਥੋਂ ਤੁਸੀਂ harmandirsahib ਤੋਂ ਅੰਦਰੋਂ ਵਾਪਸ ਆ ਕੇ ਕੜਾਹ ਪ੍ਰਸ਼ਾਦ ਦੀ ਦੇਗ ਲੈਂਦੇ ਹੋ, ਉਹ ਬੇਰੀ ਦਾ ਨਾਮ ਹੈ ਲਾਚੀ ਬੇਰੀ। ਇੱਕ ਬੇਰੀ ਹੈ ਚੜ੍ਹਦੇ ਵੱਲ ਦੇ ਪਾਸੇ, ਉਹ ਬੇਰੀ ਦਾ ਨਾਮ ਹੈ ਵੇਰ ਬਾਬਾ ਬੁੱਢਾ ਸਾਹਿਬ। ਇੱਕ ਬੇਰੀ ਹੈ ਗੁਰੂ ਰਾਮਦਾਸ ਮਹਾਰਾਜ ਦੇ ਲੰਗਰ ਵੱਲ ਦੇ ਪਾਸੇ, ਉਹ ਬੇਰੀ ਦਾ ਨਾਮ ਵੀ ਤੁਹਾਨੂੰ ਪਤਾ ਹੈ, ਉਹਦਾ ਨਾਮ ਹੈ ਬੇਰੀ ਦੁੱਖ ਭੰਜਨੀ ਬੇਰ। ਬਾਬਾ ਬੁੱਢਾ ਸਾਹਿਬ ਬੇਰੀ ਦੇ ਥੱਲੇ ਬਹਿ ਕੇ ਪੈਸੇ ਦਿੰਦੇ ਨੇ ਸ਼ਾਮਾਂ ਨੂੰ, ਲਓ ਭਾਈ ਤੂੰ ਵੀ ਦਿਹਾੜੀ ਲਾਈ ਹੈ, ਆ ਲੈ ਪੈਸੇ, ਆ ਤੇਰੇ 4 ਆਨੇ, ਤੇਰੇ 4 ਆਨੇ। ਜਿਹੜੇ ਸੇਵਾ ਕਰਨ 1 ਘੰਟਾ, 2 ਘੰਟੇ, 4 ਘੰਟੇ, ਨਾਲੇ ਆਪਣੀ ਕਿਰਤ ਕਰਦੇ ਨੇ, ਮਿਹਨਤ ਕਰਦੇ ਨੇ, ਵਿੱਚੋਂ 2-4 ਘੰਟੇ ਆ ਕੇ ਸੇਵਾ ਕਰਦੇ ਨੇ ਗੁਰੂ ਰਾਮਦਾਸ ਮਹਾਰਾਜ ਦੇ ਦਰਬਾਰ 'ਚ। ਸ੍ਰੀ ਗੁਰੂ ਰਾਮਦਾਸ ਮਹਾਰਾਜ ਲਾਚੀ ਬੇਰੀ ਕੋਲ ਉਹਨਾਂ ਨੂੰ ਪਿਆਰ ਤੇ ਪ੍ਰਸ਼ਾਦ ਦਿੰਦੇ ਨੇ। ਅੱਜ ਇੱਕ ਦਿਹਾੜੀਦਾਰ ਲੱਗਾ ਹੋਇਆ ਬੰਦਾ, ਉਹਦਾ ਨਾਮ ਇਤਿਹਾਸ ਵਿੱਚ ਆਇਆ ਨੂਰਾ ਮੁਸਲਮਾਨ। ਰੋਜ਼ ਦਿਹਾੜੀ ਲਾਉਂਦਾ ਹੈ, ਚਿੱਤ ਵਿੱਚ ਖਿਆਲ ਆ ਗਿਆ, ਮਨਾ ਰੋਜ਼ ਦਿਹਾੜੀ ਕਰਕੇ ਪੈਸੇ ਕਮਾਉਂਦਾ, ਪਰ ਘਰ ਜਾ ਕੇ ਜਦੋਂ ਮੈਂ ਖਰਚਦਾ ਪੁੱਤਾਂ ਧੀਆਂ ਪਰਿਵਾਰਾਂ ਉੱਤੇ, ਮੇਰੇ ਪਰਿਵਾਰ ਵਿੱਚ ਬਰਕਤ ਨਹੀਂ ਪੈਂਦੀ, ਘਰ ਵਿੱਚੋਂ ਗਰੀਬੀ ਦਲਿੱਦਰ ਕਲ ਕਲੇਸ਼ ਖਤਮ ਨਹੀਂ ਹੋ ਰਿਹਾ। ਜਿਹੜੇ ਸਿੱਖ ਸੇਵਾ ਕਰਦੇ ਨੇ ਇਹ ਬੜੇ ਖੁਸ਼ ਰਹਿੰਦੇ ਨੇ, ਚਿਹਰਿਆਂ ਤੇ ਬੜੀ ਖੁਸ਼ੀ ਹੈ, ਹੱਸਦੇ ਰਹਿੰਦੇ ਨੇ, ਇਹਨਾਂ ਦੇ ਘਰ ਵਿੱਚ ਇੰਨੀ ਖੁਸ਼ੀ ਹੈ, ਇਹ ਕਿਉਂ? ਮਨ ਚ ਆਇਆ ਗੁਰੂ ਰਾਮਦਾਸ ਪਿਆਰ ਦਿੰਦੇ ਨੇ, ਪ੍ਰਸ਼ਾਦ ਦਿੰਦੇ ਨੇ, ਮੈਂ ਸ਼ਾਮਾਂ ਨੂੰ ਦਿਹਾੜੀ ਲਾ ਕੇ ਪੈਸੇ ਲੈ ਜਾਂਦਾ।
ਚਿੱਤ ਵਿੱਚ ਆਇਆ, ਇੱਕ ਦਿਨ ਮੈਂ ਵੀ ਗੁਰੂ ਰਾਮਦਾਸ ਮਹਾਰਾਜ ਕੋਲੋਂ ਪਿਆਰ ਤੇ ਪ੍ਰਸ਼ਾਦ ਲੈ ਕੇ ਜਾਵਾਂ। ਅੱਜ ਦਿਹਾੜੀ ਲਾਈ ਤੇ ਦਿਹਾੜੀ ਪੂਰੀ ਕਰਕੇ ਇਹ ਮੁਸਲਮਾਨ ਨੂਰੇ ਨੇ ਪੈਸੇ ਨਹੀਂ ਲਏ, ਉੱਥੇ ਜਾ ਕੇ ਖਲੋ ਗਿਆ ਜਿੱਥੇ ਗੁਰੂ ਰਾਮਦਾਸ ਮਹਾਰਾਜ ਪ੍ਰਸ਼ਾਦ ਦਿੰਦੇ। ਲਾਈਨ ਵਿੱਚ ਲੱਗਾ, ਜਦੋਂ ਇਹਨੇ ਹੱਥ ਮੋਹਰੇ ਕੀਤੇ ਪ੍ਰਸ਼ਾਦ ਲੈਣ ਲੱਗਾ, ਸ੍ਰੀ ਗੁਰੂ ਰਾਮਦਾਸ ਮਹਾਰਾਜ ਪ੍ਰਸ਼ਾਦ ਦੇਣ ਲੱਗਿਆਂ ਬੋਲੇ, ਕਹਿੰਦੇ ਭਾਈ ਤੂੰ ਤਾਂ ਦਿਹਾੜੀ ਤੇ ਨਹੀਂ ਲੱਗਾ ਹੋਇਆ? ਕਹਿੰਦਾ ਹਾਂ ਮਹਾਰਾਜ, ਲੱਗਾ ਤਾਂ ਮੈਂ ਦਿਹਾੜੀ ਤੇ ਹੋਇਆ, ਪਰ ਪਾਤਸ਼ਾਹ ਅੱਜ ਪੈਸੇ ਨਹੀਂ ਉਹ ਲੈਣੇ, ਅੱਜ ਤੁਹਾਤੋਂ ਪਿਆਰ ਲੈ ਕੇ ਜਾਣਾ ਹੈ। ਹਜ਼ੂਰ ਬੋਲੇ ਕਿਉਂ? ਕਹਿੰਦਾ ਮਹਾਰਾਜ ਘਰ 'ਚ ਗਰੀਬੀ ਬਹੁਤ ਹੈ, ਦਲਿੱਦਰ ਬਹੁਤ ਹੈ, ਕੱਲ ਕਲੇਸ਼ ਬਹੁਤ ਹੈ, ਸਾਰੀ ਉਮਰ ਲੰਘ ਗਈ ਕਮਾਉਂਦਿਆਂ, ਘਰ ਦਾ ਦਲਿੱਦਰ ਗਰੀਬੀ ਕਲੇਸ਼ ਨਹੀਂ ਮੁੱਕਿਆ। ਮਹਾਰਾਜ ਪਿਆਰ ਤੇ ਪ੍ਰਸ਼ਾਦ ਦਿਓ, ਕਿਤੇ ਮੇਰੇ ਘਰ 'ਚੋਂ ਵੀ ਗਰੀਬੀ ਮੁੱਕ ਜਾਏ, ਕਿਤੇ ਮੈਂ ਵੀ 4 ਦਿਨ ਸੁੱਖ ਦੇ ਵੇਖ ਲਾਂ। ਸ੍ਰੀ ਗੁਰੂ ਰਾਮਦਾਸ ਮਹਾਰਾਜ ਨੇ ਖੁਸ਼ ਹੋ ਕੇ ਇਹਦੇ ਹੱਥ ਤੇ ਪ੍ਰਸ਼ਾਦ ਧਰਿਆ, ਨਾਲੇ ਪਿਆਰ ਦੇ ਕੇ ਕਿਹਾ, ਜਾ ਨੂਰਿਆ, ਇੱਕ ਦਿਨ ਦੀ ਤੇਰੀ ਸੇਵਾ ਪ੍ਰਵਾਨ ਹੋਈ, ਇੱਕ ਦਿਨ ਦੀ ਸੇਵਾ ਦੇ ਬਦਲੇ ਜਾ ਤੇਰੇ ਘਰ ਦਾ ਗਰੀਬੀ ਦਲਿੱਦਰ ਕੱਲ ਕਲੇਸ਼ ਖਤਮ। ਵਕਤ ਆਏਗਾ, ਇੱਕ ਦਿਨ ਦੀ ਸੇਵਾ ਦੇ ਬਦਲੇ ਕਦੇ ਰਾਜ ਭੋਗੇਗਾ। ਇਹਨੂੰ ਗੁਰੂ ਰਾਮਦਾਸ ਮਹਾਰਾਜ ਨੇ ਸੇਵਾ ਦੇ ਬਦਲੇ ਬਖਸ਼ਿਸ਼ ਕਰ ਦਿੱਤੀ। ਜਦੋਂ ਇਹਨੂੰ ਇਹ ਬਖਸ਼ਿਸ਼ ਹੋਈ, ਅੰਦਰੋਂ ਮਨ ਬਹੁਤ ਖੁਸ਼ ਹੋਇਆ, ਅੰਦਰ ਦਾ ਮਨ ਹਿਰਦਾ ਖਿੜ ਗਿਆ, ਐਂ ਲੱਗਾ ਸੱਚੀ ਅੰਦਰੋਂ ਭਾਰ ਉਤਰ ਗਿਆ। ਔਰ ਸ੍ਰੀ ਗੁਰੂ ਰਾਮਦਾਸ ਮਹਾਰਾਜ ਨੇ ਕਿਹਾ, ਜਾ ਨੂਰਿਆ, ਇੱਕ ਦਿਨ ਦੀ ਸੇਵਾ ਪ੍ਰਵਾਨ, ਇੱਕ ਦਿਨ ਦੀ ਸੇਵਾ ਦੇ ਬਦਲੇ ਤੇਰੇ ਘਰ ਚੋਂ ਗਰੀਬੀ ਦਲਿੱਦਰ ਖਤਮ, ਕਦੇ ਰਾਜ ਭੋਗੇਗਾ। ਔਰ ਸਾਧ ਸੰਗਤ, ਥੋੜੇ ਸਮੇਂ ਬਾਅਦ ਹੀ ਇਹਦੇ ਘਰ ਦੀ ਗਰੀਬੀ ਦਲਿੱਦਰ ਮੁੱਕ ਗਿਆ, ਬਰਕਤਾਂ ਪੈਣੀਆਂ ਸ਼ੁਰੂ ਹੋ ਗਈਆਂ, ਕੱਲ ਕਲੇਸ਼ ਖਤਮ ਹੋ ਗਏ, ਗਰੀਬੀ ਦਲਿੱਦਰ ਮੁੱਕ ਗਿਆ। ਇਹਦੀ ਔਲਾਦ, ਇਹਦੇ ਬੱਚਿਆਂ ਦਾ ਇੰਨਾ ਕਾਰੋਬਾਰ ਚੱਲਿਆ, ਜਿਹੜਾ ਦੂਜਿਆਂ ਦੇ ਆਵਿਆਂ ਉੱਤੇ ਇੱਟਾਂ ਢੋਂਦਾ ਸੀ, ਦੂਜਿਆਂ ਦੇ ਆਵਿਆਂ ਉੱਤੇ ਗੱਡਾ ਖੋਤੀ ਦਾ ਕੰਮ ਕਰਦਾ, ਇੱਟਾਂ ਢੋਂਦਾ ਸੀ, ਇੱਕ ਦਿਨ ਇਹਦੇ ਪੁੱਤਰਾਂ ਨੇ ਖੁਦ ਆਪਣੇ ਆਵੇ ਭਾਵ ਭੱਠੇ ਲਾਏ, ਇਹਦੇ ਪੁੱਤ ਭੱਠਿਆਂ ਦੇ ਮਾਲਕ ਬਣੇ। ਔਰ ਵਕਤ ਆਇਆ, ਇਹਦੇ ਨਾਮ ਉੱਤੇ ਨੂਰਦੀਨ ਦੀ ਸਰਾਂ ਬਣੀ ਬਹੁਤ ਵੱਡੀ। ਇਹਦਾ ਨਾਮ ਦੁਨੀਆ 'ਚ ਮਸ਼ਹੂਰ ਹੋ ਗਿਆ। ਉੱਥੇ ਬਜ਼ੁਰਗ ਹੋਇਆ, ਇਹਦੀ ਔਲਾਦ ਨੇ ਇਹਦੇ ਨਾਮ ਉੱਤੇ ਸਰਾਂ ਬਣਾਈ। ਔਰ ਸਾਧ ਸੰਗਤ, ਜਿਹੜਾ ਬਚਨ ਗੁਰੂ ਰਾਮਦਾਸ ਮਹਾਰਾਜ ਨੇ ਕਿਹਾ ਸੀ ਨਾ, ਕਦੇ ਰਾਜ ਭੋਗੇਗਾ, ਬਜ਼ੁਰਗ ਅਵਸਥਾ ਵਿੱਚ ਅਮੀਰੀ ਭੋਗੀ, ਸੁੱਖ ਵੇਖਿਆ, ਮਰਨ ਤੋਂ ਬਾਅਦ ਇੱਕ ਵਕਤ ਆਇਆ ਜਦੋਂ ਇਹਦਾ ਅਗਲਾ ਜਨਮ ਕਿਸੇ ਰਾਜੇ ਦੇ ਘਰ ਹੋਇਆ।
ਔਰ ਇਤਿਹਾਸ ਕਹਿੰਦਾ ਸ਼੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਨਾਲ ਬੈਰ ਰੱਖਣ ਵਾਲਾ ਬਾਦਸ਼ਾਹ ਔਰੰਗਜ਼ੇਬ, ਜਦੋਂ ਔਰੰਗਜ਼ੇਬ ਮਰ ਗਿਆ, ਔਰੰਗਜ਼ੇਬ ਦੇ ਪੁੱਤਰਾਂ ਵਿੱਚ ਰਾਜ ਦਾ ਰੌਲਾ ਪੈ ਗਿਆ। ਔਰੰਗਜ਼ੇਬ ਦੇ ਇੱਕ ਪੁੱਤਰ ਨੇ ਸ਼੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਨੂੰ ਬੇਨਤੀ ਪੱਤਰ ਲਿਖਿਆ, ਮਹਾਰਾਜ ਮੇਰੀ ਮਦਦ ਕਰੋ, ਮੈਨੂੰ ਰਾਜ ਦਿਵਾਓ, ਮੇਰੇ ਪਿਓ ਦੀਆਂ ਗਲਤੀਆਂ ਨਾ ਚਿਤਾ ਦਿਓ। ਸ਼੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਨੇ ਮਦਦ ਕੀਤੀ ਤੇ ਔਰੰਗਜ਼ੇਬ ਦੇ ਪੁੱਤਰ ਬਹਾਦਰ ਸ਼ਾਹ ਨੂੰ ਰਾਜ ਗੱਦੀ ਦਵਾਈ। ਜਦੋਂ ਬਹਾਦਰ ਸ਼ਾਹ ਨੇ ਗੁਰੂ ਗੋਬਿੰਦ ਸਿੰਘ ਮਹਾਰਾਜ ਦਾ ਸ਼ੁਕਰਾਨਾ ਕੀਤਾ, ਕਲਗੀਆਂ ਵਾਲੇ ਹੱਸ ਪਏ ਤੇ ਹੱਸ ਕੇ ਗੁਰੂ ਗੋਬਿੰਦ ਸਿੰਘ ਮਹਾਰਾਜ ਬੋਲੇ, ਕਹਿੰਦੇ ਬਹਾਦਰ ਸ਼ਾਹ ਤੈਨੂੰ ਰਾਜ ਪਤਾ ਕਿਉਂ ਦਵਾਇਆ? ਕਹਿੰਦੇ ਮਹਾਰਾਜ ਕਿਉਂ? ਕਹਿੰਦੇ ਕੋਈ ਪਿਛਲੇ ਜਨਮ ਦਾ ਵਾਅਦਾ ਪੂਰਾ ਕੀਤਾ। ਮਹਾਰਾਜ ਪਿਛਲੇ ਜਨਮ ਦਾ ਵਾਅਦਾ? ਹਜ਼ੂਰ ਮੁਸਕਰਾ ਕੇ ਬੋਲੇ, ਹਾਂ ਬਈ, ਗੁਰੂ ਰਾਮਦਾਸ ਮਹਾਰਾਜ ਦੇ ਵੇਲੇ ਇੱਕ ਦਿਨ ਤੂੰ ਸੇਵਾ ਕਰ ਗਿਆ ਗੁਰੂ ਦੇ ਦਰਬਾਰ 'ਚ, ਤੇਰੀ ਇੱਕ ਦਿਨ ਦੀ ਸੇਵਾ ਪ੍ਰਵਾਨ ਹੋਈ, ਇੱਕ ਦਿਨ ਦੀ ਸੇਵਾ ਦੇ ਬਦਲੇ ਉਸ ਜਨਮ ਵਿੱਚ ਵੀ ਤੇਰਾ ਗਰੀਬੀ ਦਲਿੱਦਰ ਮੁੱਕਿਆ। ਤੇਰੇ ਨਾਲ ਵਾਅਦਾ ਕੀਤਾ ਸੀ ਕਿਤੇ ਰਾਜ ਭੋਗੇਗਾ, ਇੱਕ ਦਿਨ ਦੀ ਸੇਵਾ ਦੇ ਬਦਲੇ ਅੱਜ ਤੂੰ ਹਿੰਦੁਸਤਾਨ ਦਾ ਬਾਦਸ਼ਾਹ ਬਣ ਗਿਆ। ਸਾਧ ਸੰਗਤ, ਕੋਈ ਸੇਵਾ ਕਰਕੇ ਵੇਖੇ ਕਿਹੜੀ ਚੀਜ਼ ਹੈ ਜਿਹੜੀ ਸੇਵਾ ਚੋਂ ਨਹੀਂ ਮਿਲਦੀ। ਆ ਬਾਬਾ ਜੀ ਬੈਠੇ ਨੇ, ਮੇਰੇ ਬੜੇ ਪਿਆਰੇ ਮਿੱਤਰ ਨੇ ਬਾਬਾ ਗੁਰਦੇਵ ਸਿੰਘ ਜੀ ਬਨੂੜ ਵਾਲੇ। ਸੱਜਣੋ, ਇਹ ਸੱਚਾਈ ਹੈ। ਇੱਕ ਬਜ਼ੁਰਗ ਮਹਾਂਪੁਰਸ਼ਾਂ ਕੋਲ ਹਜ਼ੂਰ ਸਾਹਿਬ ਗਿਆ ਸੰਗਤ ਲੈ ਕੇ, ਹਰਿਆਣੇ ਦਾ ਹੈ। ਉਹਨੇ ਜਾ ਕੇ ਬਾਬਾ ਜੀ ਨੂੰ ਮੱਥਾ ਟੇਕ ਦਿੱਤਾ, ਬਾਬਾ ਸ਼ੀਸ਼ਾ ਸਿੰਘ। ਉਹਨਾਂ ਨੇ ਮੋਹਰੋਂ ਦਬਕਾ ਮਾਰ ਕੇ ਕਿਹਾ ਵੀ ਤੈਨੂੰ ਕਿਹਨੇ ਕਿਹਾ ਮੱਥਾ ਟੇਕਣ ਨੂੰ? ਤੈਨੂੰ ਪਤਾ ਜਿਹੜਾ ਮੱਥਾ ਟੇਕਦਾ ਉਹਨੂੰ ਸੇਵਾ ਕਰਨੀ ਪੈਂਦੀ ਹੈ? ਤੈਨੂੰ ਪਤਾ ਜਿਹੜਾ ਮੱਥਾ ਟੇਕੇ ਉਹਨੂੰ ਸੇਵਾ ਕਰਨੀ ਪੈਂਦੀ? ਕਹਿੰਦੇ ਜਾ ਇੱਕ ਮਹੀਨੇ ਦੀ ਸੇਵਾ ਕਰ, ਤੂੰ ਮੱਥਾ ਕਿਉਂ ਟੇਕਿਆ? ਮੋਹਰਿਓਂ ਉਹ ਬਜ਼ੁਰਗ ਨੇ ਪਤਾ ਕੀ ਕਿਹਾ? ਕਹਿੰਦਾ ਬਾਬਾ ਜੀ ਸੇਵਾ ਤਾਂ ਭਾਵੇਂ 2 ਮਹੀਨੇ ਕਰਾ ਲਓ, ਪਰ ਮੇਰਾ ਇੱਕ ਕੰਮ ਕਰ ਦਿਓ। ਬਾਬਾ ਜੀ ਖਲੋ ਗਏ, ਕਹਿੰਦੇ ਉਹ ਤੇਰਾ ਕਿਹੜਾ ਕੰਮ ਹੈ? ਕਹਿੰਦਾ ਮਹਾਰਾਜ ਆਹ 2 ਮੁੰਡੇ ਨੇ ਮੇਰੇ, 10-10 12-12 ਪੜ੍ਹੇ ਨੇ, ਜ਼ਮੀਨ ਮੇਰੇ ਕੋਲ ਥੋੜ੍ਹੀ ਹੈ, ਇਹਨਾਂ ਨੂੰ ਇੱਕ ਜਣੇ ਨੂੰ ਨੌਕਰੀ ਲਵਾ ਦਿਓ। ਬਾਬਾ ਜੀ ਕਹਿੰਦੇ ਤੂੰ ਜ਼ਿਮੀਂਦਾਰ ਬੰਦਾ? ਕਹਿੰਦਾ ਜੀ ਮਾੜੀ ਮੋਟੀ ਖੇਤੀ ਹੈ। ਕਹਿੰਦੇ ਸਾਨੂੰ ਤਾਂ ਤੂੰ ਵਪਾਰੀ ਲੱਗਦਾ, ਤੈਨੂੰ ਕਿਹਾ ਇੱਕ ਮਹੀਨੇ ਦੀ ਸੇਵਾ ਕਰਨੀ। ਉਹ ਕਹਿੰਦਾ ਜੀ ਸੇਵਾ ਭਾਵੇਂ 2 ਮਹੀਨਿਆਂ ਦੀ ਕਰਾ ਲਓ, ਪਰ ਇੱਕ ਮੁੰਡਾ ਨੌਕਰੀ ਲਵਾ ਦਿਓ।
ਬਾਬਾ ਜੀ ਕਹਿੰਦੇ ਬੜਾ ਖਰਾਬ ਬੰਦਾ ਯਾਰ, ਤੂੰ ਤਾਂ ਵਪਾਰੀ ਬੰਦਾ ਲੱਗਦਾ। ਕਹਿੰਦਾ ਜੀ ਬਸ ਠੀਕ ਹੈ, ਹੁਣ ਕਰ ਦਿਓ ਫਿਰ। ਮਹਾਂਪੁਰਸ਼ ਕਹਿੰਦੇ ਕੋਈ ਗੱਲ ਨਹੀਂ, ਆਪਣੇ ਮੁੰਡਿਆਂ ਨੂੰ ਵੀ ਨਾਲ ਲਾ ਲਾ, ਇੱਕ ਮਹੀਨਾ ਸੇਵਾ ਕਰ ਲਓ, ਚਲੋ ਆਪੇ ਗੁਰੂ ਗੋਬਿੰਦ ਸਿੰਘ ਮਹਾਰਾਜ ਕਿਰਪਾ ਕਰਨਗੇ। ਪਿਓ ਪੁੱਤਰਾਂ ਨੇ ਇੱਕ ਮਹੀਨਾ ਸੇਵਾ ਕੀਤੀ ਹਜ਼ੂਰ ਸਾਹਿਬ। ਔਰ ਸਾਧ ਸੰਗਤ, ਇੱਕ ਮਹੀਨੇ ਬਾਅਦ ਉਹ ਬਜ਼ੁਰਗ ਨੇ ਆਪਣੇ ਦੋਏ ਮੁੰਡੇ ਪਿੰਡ ਨੂੰ ਭੇਜਤੇ। ਕਹਿੰਦਾ ਕਾਕਾ ਤੁਸੀਂ ਜਾਓ, ਮੈਂ ਆਪਣੀ ਜ਼ੁਬਾਨ ਤੋਂ 2 ਮਹੀਨੇ ਕਿਹਾ ਬਾਬਿਆਂ ਨੂੰ, ਮੈਂ 2 ਮਹੀਨੇ ਲਾਉਣੇ ਆ। ਕਾਕਾ ਤੁਸੀਂ ਜਾਓ ਪਿੰਡ ਨੂੰ, ਮੈਂ ਬਾਬਿਆਂ ਨੂੰ 2 ਮਹੀਨੇ ਕਿਹਾ ਤੇ 2 ਮਹੀਨੇ ਸੇਵਾ ਕਰਨੀ ਹੈ। ਮੁੰਡਿਆਂ ਨੂੰ ਭੇਜਤਾ, ਬਜ਼ੁਰਗ ਸੇਵਾ ਤੇ ਰਹਿ ਗਿਆ। 2 ਮਹੀਨੇ ਪੂਰੇ ਕੀਤੇ ਬਾਬੇ ਨੇ। ਦੇਖੋ ਕੋਈ ਬਚਨ ਕੀਤਾ ਪੂਰਾ ਕਰ ਦੇਵੇ। ਉਹ ਬਜ਼ੁਰਗ ਨੇ 2 ਮਹੀਨੇ ਸੇਵਾ ਕੀਤੀ ਪੂਰੀ। ਕੋਈ ਬਚਨ ਪੂਰਾ ਕਰਦਾ ਤਾਂ ਸੇਵਾ ਵਿੱਚੋਂ ਵੇਖੋ ਕੀ ਕੁਝ ਮਿਲਦਾ। ਉਹ ਬਜ਼ੁਰਗ ਜਦੋਂ ਵਾਪਸ ਆਇਆ ਨਾ 2 ਮਹੀਨੇ ਲਾ ਕੇ, ਟ੍ਰੇਨ ਚੜ੍ਹ ਕੇ ਵਾਪਸ ਉਤਰਿਆ, ਉੱਥੋਂ ਉਤਰ ਕੇ ਕੁਰੂਕਸ਼ੇਤਰੋਂ ਆਪਣੇ ਪਿੰਡ ਚਲਾ ਗਿਆ। ਜਦੋਂ ਆਪਣੇ ਘਰ ਗਿਆ, ਕੱਪੜਿਆਂ ਵਾਲਾ ਝੋਲਾ ਰੱਖਿਆ, ਵਿਹੜੇ 'ਚ ਮੰਜਾ ਛਾਵੇਂ ਡਾਹਿਆ ਦਰਖਤ ਦੇ, ਆਵਾਜ਼ ਦੇ ਕੇ ਘਰ ਵਾਲੀ ਨੂੰ ਕਹਿੰਦਾ ਲਿਆ ਪਾਣੀ ਲਿਆ। ਉਹਨੇ ਘੜੇ 'ਚੋਂ ਪਾਣੀ ਦਾ ਗਲਾਸ ਭਰ ਕੇ ਦਿੱਤਾ ਤੇ ਪੁੱਛਦਾ ਦੋਵਾਂ ਮੁੰਡਿਆਂ ਬਾਰੇ, ਕਹਿੰਦਾ ਛੋਟਾ ਕਿੱਥੇ ਆ, ਵੱਡਾ ਕਿੱਥੇ, ਖੇਤਾਂ ਨੂੰ ਗਏ ਆ? ਉਹ ਕਹਿੰਦੀ ਨਹੀਂ, ਖੇਤਾਂ ਨੂੰ ਨਹੀਂ ਗਏ। ਕਹਿੰਦਾ ਫਿਰ ਕਿੱਥੇ ਘੁੰਮਣ ਗਏ ਹੋਣੇ? ਉਹ ਕਹਿੰਦੀ ਕੋਈ ਨਹੀਂ ਜੀ, ਪਾਣੀ ਤਾਂ ਪੀ ਲਓ, ਦੱਸ ਦਿੰਨੀ ਆ, ਪਾਣੀ ਤਾਂ ਪੀਓ। ਗਲਾਸ ਪਾਣੀ ਪੀਤਾ, ਫਿਰ ਪੁੱਛਿਆ ਕਿੱਥੇ ਗਏ? ਤੇ ਉਹ ਮਾਈ ਨੇ ਪਤਾ ਕੀ ਕਿਹਾ? ਕਹਿੰਦੀ ਜੀ ਦੋਵੇਂ ਜਣੇ ਭਰਤੀ ਵੇਖਣ ਗਏ ਸੀ, ਪੁਲਿਸ 'ਚ ਭਰਤੀ ਹੋ ਗਏ, punjab ਪੁਲਿਸ 'ਚ। ਦੋਵੇਂ ਜਣੇ ਭਰਤੀ ਵੇਖਣ ਗਏ ਸੀ, ਉਹ ਤਾਂ 15 ਦਿਨ ਹੋ ਚੱਲੇ ਭਰਤੀ ਹੋ ਗਏ punjab ਪੁਲਿਸ। ਅੱਜ ਦੋਵੇਂ ਜਣੇ ਥਾਣੇਦਾਰ ਨੇ, SHO ਲੱਗੇ ਨੇ, ਇੱਕ ਤਾਂ ਰਾਜਪੁਰੇ ਲੱਗਿਆ ਬਾਬਾ ਜੀ ਕੋ। ਕਹਿਣ ਤੋਂ ਭਾਵ ਇਹ ਹੈ, ਕੋਈ ਸੇਵਾ ਕਰਕੇ ਵੇਖਿਓ। ਉਹਨੇ ਕਿਹਾ ਸੀ ਇੱਕ ਮੁੰਡਾ ਨੌਕਰੀ ਲਵਾ ਦਿਓ, ਦੋਵੇਂ ਨੌਕਰੀ ਲੱਗ ਗਏ। ਸੇਵਾ ਵਿੱਚੋਂ ਸਭ ਕੁਝ ਮਿਲਦਾ ਹੈ, ਪਰ ਕੋਈ ਇਮਾਨਦਾਰੀ ਨਾਲ ਕਰੇ। ਭਾਈ ਜਤਿੰਦਰ ਸਿੰਘ ਧਾਰਨਾ ਪੜ੍ਹ ਕੇ ਗਏ ਨਾ, ਕਰਕੇ ਕੋਈ ਵੇਖ ਲੈ, ਸੇਵਾ ਨੂੰ ਲੱਗਦਾ ਮੇਵਾ। ਕੋਈ ਕਰਕੇ ਵੇਖੇ ਵਾਕਿਆ ਹੀ ਅੰਦਰੋਂ ਸੇਵਾ ਚਿੱਤ ਜੋੜ ਕੇ ਕਰੇ, ਨਾਲ ਸਿਮਰਨ ਕਰੇ, ਸੇਵਾ ਤੋਂ ਸਭ ਕੁਝ ਮਿਲਦਾ ਹੈ। ਔਰ ਫਿਰ ਕੀ ਮਿਲਦਾ ਹੈ? ਸੰਤੋਖ। ਅਮਾਵਸ ਆਤਮ ਸੁਖੀ ਭਏ ਸੰਤੋਖ ਦੀਆ ਗੁਰਦੇਵ, ਮਨ ਤਨ ਸੀਤਲ ਸ਼ਾਂਤ ਸਹਿਜ ਲਾਗਾ ਪ੍ਰਭ ਕੀ ਸੇਵ। ਭਾਈ ਉਹ ਸੇਵਾ 'ਚ ਲੱਗੇ, ਉਹਨੂੰ ਸੰਤੋਖ ਮਿਲਦਾ।
ਮੈਂ ਤੁਹਾਨੂੰ ਵਿਖਾ ਸਕਦਾ, ਪਿੱਛੇ 20-20 ਕਿੱਲਿਆਂ ਦੇ ਮਾਲਕ ਬੈਠੇ ਨੇ ਬਾਬੇ। ਉੱਦਾਂ ਹੀ ਇਹਨਾਂ ਨੂੰ ਚੋਲੇ ਪਾਇਓ ਬਾਬੇ ਨਾ ਸਮਝਿਓ ਵੀ ਖਰਿਆ ਘਰੋਂ ਵਿਹਲੇ ਹੀ ਸੀ ਤਾਂ ਬਾਬੇ ਬਣ ਗਏ। 20-20 ਕਿੱਲਿਆਂ ਦੇ ਮਾਲਕ ਨੇ, ਸਭ ਕੁਝ ਛੱਡ ਕੇ ਮਨ ਨੂੰ ਸੰਤੋਖ ਆ ਗਿਆ, ਸੇਵਾ ਕਰਨ ਲੱਗ ਪਏ। ਬਾਬਾ ਨਿਰਮਲ ਸਿੰਘ ਜੀ ਪੱਦੀ ਭਗਵਾਨਪੁਰੇ ਵਾਲੇ, ਭਰਾ ਸਰਪੰਚ ਹੈ, ਪੋਤਾ ਸਰਪੰਚ ਹੈ, ਇੰਨੀਆਂ ਜ਼ਮੀਨਾਂ ਦੇ ਮਾਲਕ, ਸੰਤੋਖ ਆ ਗਿਆ, ਹੁਣ ਸੇਵਾ ਕਰਨ ਲੱਗ ਪਏ। ਮਾਫ ਕਰਿਓ, ਇੱਥੇ ਬੰਦਾ ਛੱਡਦਾ ਨਹੀਂ ਘਰ ਦੀ ਚੌਧਰ। ਜਿਹਦਾ ਕੋਈ ਭਰਾ, ਭਤੀਜਾ, ਪੁੱਤ, ਪੋਤਾ ਸਰਪੰਚ ਹੋਵੇ ਨਾ, ਸਾਰਾ ਟੱਬਰ ਹੀ ਸਰਪੰਚ ਬਣਿਆ ਫਿਰਦਾ, ਸਾਰਾ ਟੱਬਰ ਹੀ, ਵੈਸੇ ਵੀ ਸਰਪੰਚ ਆ। ਸੱਜਣੋ, ਇਹ ਸੰਤੋਖ ਸੇਵਾ ਨਾਲ ਆਉਂਦਾ ਹੈ। ਜੇ ਕੋਈ ਸਬਰ ਸੰਤੋਖ ਰੱਖ ਕੇ ਸੇਵਾ ਕਰੇ, ਫਿਰ ਹੁੰਦੇ ਨੇ ਲੋਕ ਸੁਖੀਏ ਪਰਲੋਕ ਸੁਹੇਲੇ, ਨਾਨਕ ਹਰ ਪ੍ਰਭ ਆਪੇ ਮੇਲੇ। ਇਹਨੂੰ ਮਹਾਰਾਜ ਨੇ ਲਿਖ ਕੇ ਦਿੱਤਾ ਬਾਣੀ ਵਿੱਚੋਂ। ਕਹਿੰਦੇ ਗੁਰ ਸੇਵਾ ਤੇ ਸੁਖ ਉਪਜੈ। ਪੜੋ, ਗੁਰ ਸੇਵਾ ਤੇ ਸੁਖ ਉਪਜੈ, ਫਿਰ ਦੁੱਖ ਨਾ ਲੱਗੈ ਆਏ। ਗੁਰੂ ਦੀ ਸੇਵਾ ਤੋਂ ਸੁੱਖ ਪੈਦਾ ਹੁੰਦਾ ਹੈ। ਸੇਵਾ ਕਰੋ, ਸਿਮਰਨ ਕਰੋ। ਮੇਰਾ ਮਨ ਕਰਦਾ 2 ਮਿੰਟ ਸੁਰਤ ਟਿਕਾ ਕੇ ਜਪੋ, ਫਿਰ ਸਮਾਪਤੀ ਹੈ। ਸਭ ਦਾ ਧੰਨਵਾਦ।